ਵੀਰੋ, ਹੁਣ ਅਗਲੀ ਗੱਲ ਜਿਹੜੀ ਹੈ ਗੌਰ ਨਾਲ, ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ, ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ 'ਚ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਹੀ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ। ਵੀਰੋ, ਹੁਣ ਅਗਲੀ ਗੱਲ ਜਿਹੜੀ ਹੈ ਗੌਰ ਨਾਲ, ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ, ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ 'ਚ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਹੀ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ। ਵੀਰੋ, ਹੁਣ ਅਗਲੀ ਗੱਲ ਜਿਹੜੀ ਹੈ ਗੌਰ ਨਾਲ, ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ, ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ 'ਚ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਹੀ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ। ਵੀਰੋ, ਹੁਣ ਅਗਲੀ ਗੱਲ ਜਿਹੜੀ ਹੈ ਗੌਰ ਨਾਲ, ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ, ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ 'ਚ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ।